ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਹੁਣੇ-ਹੁਣੇ ਥੰਬਨੇਲ ਦੇ ਵਿੱਚ ਤਾਂ ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਹੁਣ ਪੰਜਾਬ ਦੀ ਰਾਜਧਾਨੀ ਜਿਹੜੀ ਉਹ ਬਦਲ ਜਾਵੇਗੀ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨਹੀਂ ਰਹੇਗੀ, ਹਰਿਆਣਾ ਦੀ ਵੀ ਰਾਜਧਾਨੀ ਜਿਹੜੀ ਉਹ ਹੋ ਸਕਦਾ ਕਿ ਚੰਡੀਗੜ੍ਹ ਨਾ ਰਵੇ। ਤੁਹਾਨੂੰ ਦੱਸ ਦਈਏ ਕਿ ਮਦਨ ਨਰੂਲਾ ਜੀ, ਜੋ ਕਿ ਇੱਕ ਅਖਿਲ ਭਾਰਤੀਏ ਲੋਕਤੰਤਰ ਦੇ ਪ੍ਰਧਾਨ ਨੇ, ਉਹਨਾਂ ਨੇ ਜਿਹੜਾ ਆ ਹਰਿਆਣਾ ਤੇ ਪੰਜਾਬ ਦੇ ਲਈ ਇੱਕ ਆਵਾਜ਼ ਚੁੱਕੀ ਹੈ ਤੇ ਇੱਕ ਲਿਖਤੀ ਮੈਮੋਰੰਡਮ ਜਿਹੜਾ ਆ ਸੈਂਟਰ ਸਰਕਾਰ ਨੂੰ ਭੇਜ ਦਿੱਤਾ ਆ। ਸੈਂਟਰ ਸਰਕਾਰ ਨੂੰ ਉਹਨਾਂ ਨੇ ਮੈਮੋਰੰਡਮ ਦੇ ਵਿੱਚ ਲਿਖਿਆ ਆ ਕਿ ਜਿਹੜਾ ਪੰਜਾਬ ਦੀ ਰਾਜਧਾਨੀ ਉਹ ਚੰਡੀਗੜ੍ਹ ਤੇ ਹਰਿਆਣਾ ਦੀ ਵੀ ਜਿਹੜੀ ਹੈ ਚੰਡੀਗੜ੍ਹ, ਸਾਂਝੇ ਤੌਰ ਤੇ Punjab Haryana ਦੀ ਰਾਜਧਾਨੀ ਚੰਡੀਗੜ੍ਹ ਰਹੀ ਹੈ। ਬਹੁਤ ਲੰਮੇ ਸਮੇਂ ਤੋਂ ਇਹਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਕੀਤਾ ਗਿਆ, ਨਾ ਹੀ ਪੰਜਾਬ ਨੂੰ ਕੋਈ ਵੱਖਰੀ ਰਾਜਧਾਨੀ ਦਿੱਤੀ ਤੇ ਨਾ ਹੀ ਹਰਿਆਣਾ ਨੂੰ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਮੈਮੋਰੰਡਮ ਦੇ ਵਿੱਚ ਜਿਹੜੀ ਕਿ ਮੰਗ ਕੀਤੀ ਕਿ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਪੰਜਾਬ ਦੇ ਲਈ ਅੰਮ੍ਰਿਤਸਰ ਦੇ ਵਿੱਚ ਰਾਜਧਾਨੀ ਦਾ ਬਖਾਨ ਕੀਤਾ ਤੇ ਹਰਿਆਣਾ ਦਾ ਜਿਹੜਾ ਆ ਉਹ ਕੁਰੂਕਸ਼ੇਤਰਾ ਦੇ ਵਿੱਚ ਜਿਹੜਾ ਆ ਉਹ ਬਖਾਨ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਦੀ ਰਾਜਧਾਨੀ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਵਿੱਚ ਬਣਾਈ ਜਾਵੇ ਤੇ ਹਰਿਆਣਾ ਨੂੰ ਚਾਹੀਦਾ ਹੈ ਕਿ ਆਪਣੀ ਰਾਜਧਾਨੀ ਕੁਰੂਕਸ਼ੇਤਰ ਦੇ ਵਿੱਚ ਬਣਾ ਲੈਣ। ਉਹਨਾਂ ਨੇ ਜਦੋਂ ਇਹ ਸੈਂਟਰ ਸਰਕਾਰ ਨੂੰ ਮੈਮੋਰੰਡਮ ਭੇਜਿਆ ਤਾਂ ਉਸ ਤੋਂ ਬਾਅਦ ਇਸ ਦਾ ਰੌਲਾ ਜਿਹੜਾ ਆ ਪੈਣਾ ਸ਼ੁਰੂ ਹੋ ਗਿਆ। ਇਹ ਚੀਜ਼ ਜਿਹੜਾ ਆ ਪੂਰੀ ਲੋਕਤੰਤਰ ਦੇ ਤਰੀਕੇ ਦੇ ਨਾਲ ਜਿਹੜਾ ਆ ਸਰਕਾਰਾਂ ਦੇ ਕੰਨਾਂ ਦੇ ਵਿੱਚ ਪਈ ਤੇ ਪੰਜਾਬ ਸਰਕਾਰ ਨੇ ਜਿਹੜਾ ਆ ਉਹ ਹੁਣ ਇਹ ਮੰਗ ਰੱਖ ਦਿੱਤੀ ਹੈ ਕਿ ਸਾਡੀ ਰਾਜਧਾਨੀ ਜਿਹੜੀ ਹੈ ਪੰਚਕੂਲਾ ਦੇ ਵਿੱਚ ਜਿਹੜੀ ਹੈ ਰੱਖ ਦਿੱਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਪੰਜਾਬ ਦੀ ਰਾਜਧਾਨੀ ਪੰਚਕੂਲਾ ਹੋ ਜਾਵੇ। ਤੇ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਵੀ ਹਰਿਆਣਾ ਨੇ ਦੁਬਾਰਾ ਤੋਂ ਇਹੀ ਗੱਲ ਕਹਿ ਦਿੱਤੀ ਕਿ ਸਾਨੂੰ ਜਿਹੜਾ ਆ ਚੰਡੀਗੜ੍ਹ ਦੇ ਵਿੱਚ ਹੀ ਅਜਿਹਾ ਥਾਂ ਦੇ ਦਿੱਤਾ ਜਾਵੇ ਜਿੱਥੇ ਕਿ ਅਸੀਂ ਆਪਣੀ ਰਾਜਧਾਨੀ ਬਣਾ ਸਕੀਏ। ਤੁਹਾਨੂੰ ਦੱਸ ਦਈਏ ਕਿ ਹੁਣ ਦੋਵੇਂ ਸਰਕਾਰਾਂ ਜਿਹੜੀਆਂ ਨੇ ਉਹ ਆਪਣੀ ਆਪਣੀ ਰਾਜਧਾਨੀ ਨੂੰ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ। ਜਦੋਂ ਇਹ ਸਾਡੇ ਤੱਕ ਖਬਰ ਪਹੁੰਚਦੀ ਹੈ ਤਾਂ ਅਸੀਂ ਮਦਨ ਨਰੂਲਾ ਦੇ ਨਾਲ ਕੰਸਰਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਆਖਰ ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋ ਗਈ, ਤਾਂ ਉਹ ਆਡੀਓ ਵੀ ਤੁਹਾਨੂੰ ਸੁਣਾਉਂਦੇ ਹਾਂ ਕਿ ਉਹਨਾਂ ਦੇ ਨਾਲ ਜਦੋਂ ਸਾਡੀ ਗੱਲਬਾਤ ਹੋਈ ਤੇ ਉਹਨਾਂ ਨੇ ਇਸ ਦੇ ਉੱਤੇ ਕੀ ਕਿਹਾ। ਤੁਹਾਨੂੰ ਦੱਸ ਦਈਏ ਕਿ ਮਦਨ ਨਰੂਲਾ ਜੀ ਨੇ ਪੂਰੀ ਤਰ੍ਹਾਂ ਜਿਹੜੀ ਇਹ ਮੰਗ ਰੱਖੀ ਸੀ ਕਿ ਪੰਜਾਬ ਦੀ ਤੇ ਹਰਿਆਣਾ ਦੀ ਜਿਹੜੀ ਰਾਜਧਾਨੀ ਹੈ ਇਹ ਵੱਖ-ਵੱਖ ਕਰ ਦਿੱਤੀ ਜਾਵੇ। ਆਓ ਦੋਸਤੋ, ਜਿਹੜਾ ਮੈਮੋਰੰਡਮ ਉਹਨਾਂ ਨੇ ਸੈਂਟਰ ਸਰਕਾਰ ਨੂੰ ਭੇਜਿਆ ਉਹਦੀਆਂ ਕਾਪੀਆਂ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਹੜੀਆਂ ਕਿ ਸਾਡੇ ਨਾਲ ਮਦਨ ਨਰੂਲਾ ਜੀ ਨੇ ਸਾਂਝੀਆਂ ਕੀਤੀਆਂ, ਤੇ ਨਾਲ ਦੀ ਨਾਲ ਮਦਨ ਨਰੂਲਾ ਜੀ ਨੇ ਜਿਹੜੀ ਆਡੀਓ ਰਿਕਾਰਡਿੰਗ ਸਾਡੇ ਕੋਲ ਪਈ ਹੋਈ ਹੈ, ਉਹਨਾਂ ਦੇ ਨਾਲ ਜੋ ਵੀ ਗੱਲਬਾਤ ਹੋਈ ਹੈ ਉਹ ਗੱਲਬਾਤ ਵੀ ਤੁਹਾਨੂੰ ਸੁਣਾਉਂਦੇ ਆ ਕਿ ਮਦਨ ਨਰੂਲਾ ਜੀ ਨੇ ਇਸ ਦੇ ਉੱਤੇ ਕੀ ਕਿਹਾ ਤੇ ਕਦੋਂ ਤੱਕ ਜਿਹੜਾ ਆ ਇਹਦੇ ਉੱਤੇ ਜਲਦ ਜਿਹੜੇ ਆ ਫੈਸਲੇ ਹੋ ਜਾਣਗੇ। ਉਹ ਵੀ ਜਿਹੜੀ ਇਹ ਗੱਲਬਾਤ ਬਹੁਤ ਜਲਦ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਵੇਗੀ। ਫਿਲਹਾਲ ਜੋ ਰੌਲਾ ਪਿਆ ਆ ਉਹ ਇਹੀ ਪਿਆ ਆ ਕਿ Punjab Haryana ਦੀ ਜਿਹੜੀ ਰਾਜਧਾਨੀ ਹੈ ਉਹ ਚੰਡੀਗੜ੍ਹ ਤੋਂ ਇਲਾਵਾ ਜਿਹੜੀ ਸਾਂਝੀ ਰਾਜਧਾਨੀ ਸੀ ਉਹ ਵੱਖ-ਵੱਖ ਹੋ ਜਾਵੇਗੀ। ਪੰਜਾਬ ਪੰਚਕੂਲਾ ਦੇ ਵਿੱਚ ਤੇ ਜੋ ਹਰਿਆਣਾ ਆ, ਹੋ ਸਕਦਾ ਚੰਡੀਗੜ੍ਹ ਦੇ ਵਿੱਚ ਹੀ ਆਪਣੀ ਰਾਜਧਾਨੀ ਨੂੰ ਜਿਹੜਾ ਸਥਾਪਿਤ ਕਰ ਲਵੇ। DPC Punjabi ਤੇ ਇਹ ਖਬਰ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਜ਼ਰੂਰ ਕਰਿਓ, ਨਾਲ ਦੇ ਨਾਲ ਲਾਈਕ ਕਰਕੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਆਓ ਜਿਹੜੀ ਗੱਲਬਾਤ ਆ ਮਦਨ ਨਰੂਲਾ ਜੀ ਦੀ, ਉਹ ਸੁਣਦੇ ਆ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਰ ਜੀ।
ਮਦਨ ਲਾਲ ਜੀ।
ਜੀ।
ਸਰ, ਇਹ ਪੋਸਟ ਤੁਹਾਡੀ ਹੈ ਜਿਹੜੀ ਤੁਸੀਂ ਸੈਂਡ ਕੀਤੀ ਹੈ?
ਹਾਂਜੀ ਹਾਂਜੀ।
ਸਰ, ਇਹਦੇ 'ਚ ਤੁਸੀਂ Punjab Haryana ਦੀ ਰਾਜਧਾਨੀ ਨੂੰ ਜਿਹੜਾ ਆ ਜ਼ੋਰ ਦਿੱਤਾ ਆ।
ਹਾਂਜੀ ਹਾਂਜੀ।
ਇਹਦੇ ਤੇ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹਾਂਗਾ, ਅਜੇ ਤੱਕ ਇਹ ਪੰਜਾਬ ਨੂੰ ਰਾਜਧਾਨੀ ਨਹੀਂ ਮਿਲੀ।
ਹਾਂਜੀ।
ਚੰਡੀਗੜ੍ਹ। ਹਾਂ, ਇਹਨਾਂ ਦਾ 1966 ਜਿਹੜਾ ਅੰਦੋਲਨ ਸੀ, ਉੱਥੋਂ ਇਹਨਾਂ ਦਾ ਇਹੋ ਮੁੱਦਾ ਸੀ ਕਿ ਚੰਡੀਗੜ੍ਹ ਪੰਜਾਬ ਦਾ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਪੰਜਾਬੀ ਸੂਬਾ ਜਿੰਦਾਬਾਦ।
ਹਾਂਜੀ।
ਤੇ ਉਸ ਤੋਂ ਬਾਅਦ ਹਰਿਆਣਾ ਬਣ ਗਿਆ, ਰਾਜਧਾਨੀ ਹਰਿਆਣਾ ਬਣ ਗਿਆ, ਵੱਖਰਾ ਹੋ ਗਿਆ ਪੰਜਾਬ ਤੋਂ।
ਹਾਂਜੀ।
ਤੇ ਫਿਰ ਤਾਂ ਹਰਿਆਣੇ ਨੂੰ ਰਾਜਧਾਨੀ ਚਾਹੀਦੀ ਸੀ। ਇਸ ਵਾਸਤੇ ਕੇਂਦਰ ਸਰਕਾਰ ਨੇ ਚੰਡੀਗੜ੍ਹ ਦਾ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਅਜੇ ਤੱਕ।
ਹਾਂਜੀ।
ਕਿ ਪੰਜਾਬ ਨੂੰ ਰਾਜਧਾਨੀ ਦਿੱਤੀ ਜਾਏ ਜਾਂ ਹਰਿਆਣਾ ਨੂੰ ਦਿੱਤੀ ਜਾਏ। ਨਾ ਹਰਿਆਣਾ ਨੂੰ ਕਿਹਾ ਕਿ ਤੁਸੀਂ ਆਪਦੀ ਵੱਖਰੀ ਰਾਜਧਾਨੀ ਬਣਾਓ।
ਹਾਂਜੀ।
ਅਜੇ ਤੱਕ ਕੋਈ ਗੱਲਬਾਤ ਨਹੀਂ ਹੋਈ ਜੀ। ਹੁਣ ਜਾ ਕੇ ਮੈਂ ਮੈਂਬਰ ਨੂੰ ਭੇਜਿਆ ਕੱਲ੍ਹ ਪਰਸੋਂ, ਤੇ ਉਹਦੇ ਤੇ ਹੁਣ ਜਾ ਕੇ ਰੌਲਾ ਪਿਆ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਹਰਿਆਣਾ ਸਰਕਾਰ ਆਪਣੀ ਰਾਜਧਾਨੀ ਪੰਚਕੂਲਾ ਨੂੰ ਬਣਾਵੇ।
ਹਾਂਜੀ। ਹਾਂਜੀ।
ਹਾਂ, ਤੇ ਹਰਿਆਣਾ ਨੇ ਕਿਹਾ ਸਾਨੂੰ ਚੰਡੀਗੜ੍ਹ ਵਿੱਚ ਜ਼ਮੀਨ ਦਿੱਤੀ ਜਾਏ।
ਠੀਕ ਆ।
ਹਾਂ, ਇਹ ਅੱਜ ਦੀਆਂ ਖਬਰਾਂ ਨੇ।
ਅੱਛਾ, ਪੰਜਾਬ ਨੇ ਪੰਚਕੂਲਾ 'ਚ ਜਗ੍ਹਾ ਮੰਗੀ ਹੈ, ਪੰਚਕੂਲਾ 'ਚ ਰਾਜਧਾਨੀ ਬਣਾਉਣ ਵਾਸਤੇ?
ਹਾਂ, ਪੰਚਕੂਲਾ ਵਾਸਤੇ ਇਹ ਪੰਜਾਬ ਨੇ ਕਿਹਾ ਪੰਚਕੂਲਾ ਤੁਸੀਂ ਰਾਜਧਾਨੀ ਬਣਾਓ।
ਠੀਕ ਆ।
ਤੇ ਹਰਿਆਣੇ ਨੇ ਕਿਹਾ ਕਿ ਸਾਨੂੰ ਚੰਡੀਗੜ੍ਹ ਵਿੱਚ ਜਗ੍ਹਾ ਦਿੱਤੀ ਜਾਏ।
ਅੱਛਾ, ਚੰਡੀਗੜ੍ਹ 'ਚ ਵਿਧਾਨ ਸਭਾ 'ਚ ਮਤਲਬ ਉੱਥੇ ਜਗ੍ਹਾ ਦਿੱਤੀ ਜਾਵੇ।
ਹਾਂ, ਤੇ ਉਹ ਤਾਂ ਫਿਰ ਗੱਲ ਉੱਥੇ ਹੀ ਰਹਿ ਗਈ। ਵਿਧਾਨ ਸਭਾ ਬਣੀ ਹੋਈ ਹੈ।
ਹਾਂਜੀ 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 ਹਾਂਜੀ।
ਤੇ ਪੰਚਕੂਲਾ ਬਣਾ ਲੈਣ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਮੈਂ ਸੁਝਾਅ ਦਿੱਤਾ ਸੀ ਕੁਰੂਕਸ਼ੇਤਰ ਬਣਾਓ।
ਹਾਂਜੀ। ਹਾਂਜੀ।
ਧਾਰਮਿਕ ਸਥਾਨ ਹੈ, ਇਤਿਹਾਸਕ ਸਥਾਨ ਹੈ।
ਹਾਂਜੀ।
ਤੇ ਪੰਜਾਬ ਨੂੰ ਸੁਝਾਅ ਦਿੱਤਾ ਸੀ ਕਿ ਤੁਸੀਂ ਅੰਮ੍ਰਿਤਸਰ ਨੂੰ ਆਪਣੀ ਰਾਜਧਾਨੀ ਬਣਾਓ।
ਹਾਂਜੀ।
ਵਾਹਗਾ ਬਾਰਡਰ ਤੇ ਅਟਾਰੀ ਬਾਰਡਰ ਵੱਲ।
ਹਾਂਜੀ।
ਉਧਰ ਜਗ੍ਹਾ। ਤੇ ਹੁਣ ਉਹਦੇ ਤੇ ਕੇਂਦਰ ਸਰਕਾਰ ਕੀ ਫੈਸਲਾ ਕਰਦੀ ਹੈ, ਪੰਜਾਬ ਸਰਕਾਰ ਹਰਿਆਣਾ ਕੀ ਫੈਸਲਾ ਕਰਦੇ ਨੇ, ਇਹ ਬਾਅਦ ਦੀ ਗੱਲ।
ਤੁਸੀਂ ਵੈਸੇ ਜੋ ਮੈਂ ਪ੍ਰਿੰਟ ਦੇ ਵਿੱਚ ਵੇਖਿਆ, ਪ੍ਰਿੰਟ ਨਿਊਜ਼ ਦੇ ਵਿੱਚ, ਉਹਦੇ 'ਚ ਤੁਸੀਂ ਕਿਹਾ ਆ ਵੀ ਪੰਜਾਬ ਨੂੰ ਅੰਮ੍ਰਿਤਸਰ ਦੇ ਵਿੱਚ ਰਾਜਧਾਨੀ ਦਿੱਤੀ ਜਾਵੇ ਤੇ ਜਿਹੜਾ ਹਰਿਆਣਾ ਆ ਉਹਨੂੰ ਸ਼ਾਇਦ ਕੁਰੂਕਸ਼ੇਤਰ ਦੇ ਵਿੱਚ ਜਿਹੜੀ ਰਾਜਧਾਨੀ ਹੋਣੀ ਚਾਹੀਦੀ ਹੈ।
ਇਹ ਸੁਝਾਅ ਦਿੱਤਾ ਸੀ ਮੈਂ।
ਹਾਂਜੀ।
ਮੰਗ ਕੀਤੀ ਸੀ।
ਹਾਂਜੀ।
ਬਾਕੀ ਹੁਣ ਇਹਨਾਂ ਦਾ ਮੀਟਿੰਗ ਕਰਨ ਆਓ, ਪੰਚਕੂਲਾ ਦਿੰਦੇ, ਹਰਿਆਣਾ ਨੂੰ ਪੰਚਕੂਲਾ ਦਿੰਦੇ ਤੇ ਉਦੋਂ ਬਿਹਤਰ ਹੈ।
ਤੇ ਪੰਜਾਬ ਨੂੰ ਆਪਦਾ ਚੰਡੀਗੜ੍ਹ ਮਿਲ ਜਾਏਗਾ।
ਹਾਂਜੀ।
ਹਾਂ, ਉਹਦੇ ਵਾਸਤੇ ਬਕਾਇਦਾ ਕੇਂਦਰ ਸਰਕਾਰ ਨੋਟੀਫਿਕੇਸ਼ਨ ਜਾਰੀ ਕਰੇ, ਅਧਿਸੂਚਨਾ ਜਾਰੀ ਕਰੇ।
ਹਾਂਜੀ।
ਹਾਂ, ਤਾਂ ਹੀ ਮਸਲਾ ਹੱਲ ਹੋਏਗਾ।
ਤੇ ਜਦੋਂ ਤੁਸੀਂ ਮੈਮੋਰੈਂਡਮ ਭੇਜਿਆ, ਉਸ ਤੋਂ ਬਾਅਦ ਹੁਣ ਪੰਜਾਬ ਨੇ ਜਿਹੜੀ ਹੈ ਪੰਚਕੂਲਾ ਦੇ ਵਿੱਚ ਜਿਹੜੀ ਹੈ ਉਹ ਆਪਣੀ ਜਗ੍ਹਾ ਮੰਗ ਕੀਤੀ ਹੈ।
ਹਾਂ, ਪੰਚਕੂਲਾ ਮੰਗ ਕੀਤੀ ਹੈ, ਇਹ ਪੰਜਾਬ ਸਰਕਾਰ ਨੇ ਕਿਹਾ ਹੈ।
ਹਾਂਜੀ, ਪੰਜਾਬ ਸਰਕਾਰ ਨੇ।
ਤੁਸੀਂ ਪੰਚਕੂਲਾ ਰਾਜਧਾਨੀ ਬਣਾਓ।
ਹਾਂਜੀ।
ਤੇ ਹਰਿਆਣਾ ਨੇ ਮੰਗ ਕੀਤੀ ਕਿ ਸਾਨੂੰ ਚੰਡੀਗੜ੍ਹ ਦੇ ਵਿੱਚ ਜਗ੍ਹਾ ਦਿੱਤੀ ਜਾਏ।
ਠੀਕ ਹੈ ਜੀ, ਠੀਕ ਹੈ, ਠੀਕ।
ਉਹ ਗੱਲ ਉੱਥੇ ਰਹਿ ਗਈ, ਵਿਧਾਨ ਸਭਾ ਤਾਂ ਬਣੀ ਹੋਈ ਹੈ।
ਹਾਂਜੀ ਹਾਂਜੀ, ਉਹ ਤਾਂ ਪਹਿਲਾਂ ਹੀ ਬਣੀ ਹੋਈ ਹੈ।
ਜੇ ਪੰਚਕੂਲਾ ਬਣਾ ਲੈਣ ਬਿਹਤਰ ਹੈ।
ਬਿਲਕੁਲ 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 ਬਿਲਕੁਲ।
ਹਾਂ, ਇਹ ਤਾਂ ਹੁਣ ਆਪਸ 'ਚ ਫੈਸਲਾ ਕਰਨ ਤੇ ਮੈਂ ਤੁਹਾਨੂੰ ਉਹਨਾਂ ਦਾ ਜਿਹੜਾ ਮੈਂਬਰ ਭੇਜਿਆ ਨਾ, ਮੈਂ ਉਹਦੀ ਤੁਹਾਨੂੰ ਕਾਪੀ ਭੇਜ ਦੇਣਾ, ਫੋਟੋ ਕਾਪੀ ਭੇਜ ਦੇਣਾ।